Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਹੈ ਨਾ, ਵੱਖਰੀ ਜਿਹੀ ਆ। ਆਪਾਂ ਸਾਰੇ Bachpan ਚੋਂ ਨਿਕਲੇ ਤੇ ਉਹ ਜਿਹੜਾ Bachpan ਆ, ਆਪਾਂ ਸਾਰੀ ਜ਼ਿੰਦਗੀ ਉਹਨੂੰ ਨਾ ਲੋਚਦੇ ਰਹਿੰਦੇ ਆ ਕਿ ਉਹ ਸਾਨੂੰ ਦੁਬਾਰਾ ਮਿਲ ਜਾਵੇ, ਕਿਉਂਕਿ ਉਹ ਜਿਹੜੀ ਹੈ ਨਾ Bachpan ਦੀ ਜ਼ਿੰਦਗੀ ਆ, ਸਾਰੀ ਉਮਰ ਬੰਦਾ ਉਹਦੇ ਸਹਾਰੇ ਕੱਢ ਦਿੰਦਾ ਹੈ, ਕਿਉਂਕਿ ਉਹ ਇੰਨੀ ਵਧੀਆ ਆ ਕਿ ਤੁਹਾਨੂੰ ਕੋਈ ਫਿਕਰ ਫਾਕਾ ਨਹੀਂ ਹੁੰਦਾ, ਘਰਦਿਆਂ ਸਿਰ ਤੁਸੀਂ ਰਾਜੇ ਹੁੰਦੇ ਆ। ਸੋ ਅੱਜ ਨਾ ਗਲੀ ਵਿੱਚ ਲੰਘਦੇ ਪਏ ਸੀ, ਜਦੋਂ ਆਪਾਂ ਛੋਟੇ ਸੀਗੇ, ਖੇਡਾਂ ਕੁਛ ਹੋਰ ਤਰ੍ਹਾਂ ਦੀਆਂ ਸੀ, ਲੁਕਣ ਮੀਚੀ ਸੀ, ਛੂਹ ਛਲਾਕਾ ਸੀ ਤੇ ਫਿਰ ਬਾਂਦਰ ਕੀਲਾ ਸੀ ਜੀ, ਜਾਂ ਬਾਂਟੇ ਹੁੰਦੇ ਸੀਗੇ। ਬਾਂਟੇ ਹੁੰਦੇ ਸੀ, ਆਪਾਂ ਉਹਨਾਂ ਨਾਲ ਖੇਡਦੇ ਹੁੰਦੇ ਸੀਗੇ, ਜਮ੍ਹਾਂ ਕਰਨੇ ਬਾਂਟੇ ਹੈ ਨਾ ਕਿੰਨੇ ਕਿੰਨੇ। ਤੇ ਸਮਾਂ ਬਦਲਿਆ, ਜ਼ਮਾਨਾ ਬਦਲਿਆ ਤੇ ਖੇਡਾਂ ਵੀ ਬਦਲ ਗਈਆਂ। ਅੱਜ ਨਾ ਆਹ ਬੱਚੇ ਖੇਡਦੇ ਪਏ ਸੀ, ਕੁਦਰਤੀ ਗਲੀ ਵਿੱਚ ਦੀ ਲੰਘੇ ਤੇ ਕੰਮਕਾਰ ਦੀ ਦੌੜ ਦੀ ਜ਼ਿੰਦਗੀ 'ਚ ਆਪਾਂ ਸਾਰੇ ਬਿਜ਼ੀ ਹੋ ਜਾਂਦੇ ਆ। ਫਿਰ ਦੇਖਿਓ, ਆਪਾਂ ਇੱਦਾਂ ਨਿਆਣੇ ਸੀਗੇ ਤਾਂ ਆਹੀ ਸੇਮ ਆਪਣੀ ਜ਼ਿੰਦਗੀ ਸੀਗੀ ਤੇ ਆਪਾਂ ਵੀ ਇਸ ਉਮਰ 'ਚੋਂ ਲੰਘੇ ਹੋਏ ਆ। ਇਹਨਾਂ ਛੋਟੇ ਛੋਟੇ ਬੱਚਿਆਂ 'ਚੋਂ ਨਾ ਆਪਣੀ ਜ਼ਿੰਦਗੀ ਦੇਖਿਓ, ਜਿਹੜੀ ਆਪਾਂ ਬਤੀਤ ਕਰ ਚੁੱਕੇ ਹਾਂ, ਬਤੀਤ ਹੋ ਚੁੱਕੀ ਜਿਹੜੀ ਆਪਣੀ ਜ਼ਿੰਦਗੀ। ਤੇ ਇਹ ਹੁਣ ਗੇਮ ਖੇਡਦੇ ਪਏ ਆ ਰੈੱਡ ਲਾਈਟ ਗ੍ਰੀਨ ਲਾਈਟ। ਸੋ ਇਹਦੇ ਵਿੱਚ ਦੇਖੋ ਪੜ੍ਹਾਈ ਦਾ ਅਸਰ, ਪੜ੍ਹਾਈ ਵੱਧ ਗਈ, ਉਹਦੇ ਨਾਲ ਨਾਲ ਇਹ ਖੇਡ ਚੋਂ ਸਿੱਖਿਆ ਵੀ ਮਿਲਦੀ ਆ। ਇਹਨਾਂ ਚਾਰਾਂ ਤੁਹਾਨੂੰ ਬੱਚਾ, ਓ ਨਿਆਣਿਓ, ਚਲੋ ਦੁਬਾਰਾ ਖੇਲ ਕੇ ਦਿਖਾਇਓ। ਹੈਲੋ, ਦੁਬਾਰਾ ਖੇਲ ਕੇ ਦਿਖਾਇਓ। ਅੱਛਾ, ਇੱਧਰ ਆ, ਗੱਲ ਸੁਣ, ਗੱਲ ਸੁਣ, ਗੱਲ ਸੁਣ। ਉਹ ਗੱਲ ਤਾਂ ਸੁਣ ਲੈ, ਦੱਸ ਯਾਰ। ਅੱਛਾ, ਮੈਨੂੰ ਦੱਸ, ਇਹ ਕਿੱਦਾਂ ਖੇਡਦੇ ਗੇਮ, ਕਿੱਦਾਂ ਉਹ ਦੱਸ।
ਆਹ ਰੈੱਡ ਲਾਈਟ ਤੇ ਸਟਾਪ ਹੋਣਾ ਹੁੰਦਾ ਆ। ਅੱਛਾ। ਤਾਂ ਗ੍ਰੀਨ ਲਾਈਟ ਤੇ ਚੱਲਣਾ ਹੁੰਦਾ।
ਨਹੀਂ ਤਾਂ ਫਿਰ ਇਹ ਕੀ ਸਿੱਖਿਆ ਕੀ ਦਿੰਦੀ, ਉਹ ਵੀ ਦੱਸ ਨਾਲ।
ਇਹ ਨਾ ਕਿ ਜ਼ਿੰਦਗੀ 'ਚ ਜਦੋਂ ਰੁਕਣਾ ਹੁੰਦਾ ਤਾਂ ਰੁਕਣਾ ਪੈਂਦਾ ਹੈ।
ਹਾਂ। ਜਦੋਂ ਰੁਕਣਾ ਹੁੰਦਾ ਤਾਂ ਰੁਕਣਾ ਪੈਂਦਾ ਆ।
ਜੇ ਚੱਲਣਾ ਹੁੰਦਾ, ਚੱਲਣ ਦਾ ਮੌਕਾ ਮਿਲਦਾ ਤਾਂ ਚੱਲਣਾ ਹੁੰਦਾ।
ਤੇ ਇਹ ਤੁਹਾਡੇ ਮਨ ਦੀ ਗੱਲ ਹੋ ਗਈ, ਸਮਾਜਿਕ ਤੌਰ ਤੇ ਪਬਲਿਕਲੀ ਕੀ ਹੈਗੀ ਆ, ਇਹਦਾ ਮੋਟਿਵ ਕੀ ਆ? ਬਹੁਤ ਸੋਹਣੀ ਗੇਮ ਆ। ਜਦੋਂ ਆਪਾਂ ਸ਼ਹਿਰ ਜਾਂਦੇ ਆ ਗੱਡੀ 'ਚ, ਸਕੂਟਰ ਤੇ, ਰੈੱਡ ਲਾਈਟ ਤੇ ਆਪਾਂ ਸਟਾਪ ਹੋਣਾ ਹੁੰਦਾ ਆ, ਚੱਲਣਾ ਹੁੰਦਾ।
ਗ੍ਰੀਨ ਲਾਈਟ ਨਾਲ ਚੱਲਣਾ ਹੁੰਦਾ।
ਤੇ ਇਹਦੀ ਜ਼ਿੰਦਗੀ ਦੇ ਵਿੱਚ ਅਪਲਾਈ ਹੁੰਦੀ ਨਾ ਸੇਮ ਚੀਜ਼ ਕਿ ਕਦੀ ਕਦੀ ਰੈੱਡ ਲਾਈਟ ਹੁੰਦੀ ਆ, ਉਦੋਂ ਸਾਨੂੰ ਰੁਕਣਾ ਪੈਂਦਾ, ਸਟਾਪ ਹੋਣਾ ਪੈਂਦਾ ਨਾ, ਲਾਈਫ ਸਟਾਪ ਕਰਨੀ ਪੈਂਦੀ ਆ। ਕਦੀ ਕਦੀ ਫ੍ਰੀ ਆਫ ਰੋਡ ਹੁੰਦਾ ਆ ਬੰਦਾ, ਐਨ ਸਪੀਡ ਨਾਲ ਦੌੜਦਾ ਨਾ ਲਾਈਫ ਦੇ ਵਿੱਚ। ਹੋਰ ਕਿਹੜੀ ਕਿਹੜੀ ਗੇਮ ਖੇਡਦੇ ਹੁੰਦੇ ਆ?
ਬਸ ਆਹੀ, ਊਚ ਨੀਚ।
ਊਚ ਨੀਚ ਜਿਹੜੀ ਉਹ ਇਦਾਂ ਉੱਚੇ ਥਾਂ, ਨੀਵੇਂ ਥਾਂ। ਬਰਫ਼ ਪਾਣੀ ਕਿੱਦਾਂ ਹੁੰਦੀ ਹੈ?
ਬਰਫ਼ ਪਾਣੀ ਜਿੱਦਾਂ ਕਿ ਆਪਾਂ ਨੂੰ ਦੌੜਨਾ ਹੁੰਦਾ ਹੈ, ਜਿਹਦੀ ਵਾਰੀ ਹੁੰਦੀ ਆ, ਫਿਰ ਉਹਨੇ
ਚਲੋ ਪਹਿਲਾਂ ਤੁਸੀਂ ਨਾ ਆਹ ਜਿਹੜੇ ਆਪਾਂ ਜੁੜੇ ਹੋਏ ਨਾ, ਇਹਨਾਂ ਨੂੰ ਉਹ ਜਿਹਾ ਗ੍ਰੀਨ ਲਾਈਟ ਰੈੱਡ ਲਾਈਟ ਵਾਲੀ ਗੇਮ ਖੇਡ ਕੇ ਦਿਖਾਓ। ਚਲੋ, ਇਹ ਸਰ ਵਾਰੀ ਆ। ਪਿੱਠੂ ਗੇਮ ਖੇਡਦੇ ਨੇ, ਪਿੱਠੂ ਗੇਮ? ਅੱਛਾ, ਚਲੋ ਪਹਿਲਾਂ ਗੇਮ ਰੈੱਡ ਲਾਈਟ ਹੈ, ਗ੍ਰੀਨ ਲਾਈਟ, ਚਲੋ ਖੇਡ ਕੇ ਦਿਖਾਓ। ਸਾਈਡ ਤੇ ਕਰੋ, ਚਲੋ ਸਾਈਕਲ। ਹੈਲੋ, ਓਏ ਜਹਾਜ਼ ਕਿੱਥੋਂ ਲਿਆ ਓਏ? ਨਹੀਂ ਬਸ ਬਸ, thank you. ਨਹੀਂ ਜੀ, ਕੁਛ ਨਹੀਂ, thank you. ਓ ਚਲੋ ਖੇਡ ਕੇ, ਹੈਲੋ ਸਾਰੇ, ਚਲੋ ਖੇਡ ਕੇ ਦਿਖਾਓ ਫੇਰ।
ਉਹ ਲੈ, ਆ ਵਾਰੀ ਦਊਂਗਾ। ਲਓ ਜੋ ਵਾਰੀ ਦੇਣ ਲੱਗਾ ਤੇ ਸਾਰੇ ਇੱਕੋ ਜਗ੍ਹਾ ਬਈ। ਆ ਗੁੜੀਆ ਪਿੱਛੇ ਆ ਜਾ ਪੁੱਤ, ਪੁੱਤ ਤੂੰ ਵੀ ਖੇਡਣਾ ਆ। ਆਹ ਦੇਖੋ, ਆਹ ਨਿਆਣੇ ਖੜ੍ਹੇ ਆ ਤੇ ਉਹ ਜਿਹੜਾ ਉਹ ਸਾਹਮਣੇ ਰੈਫਰੀ ਖੜ੍ਹਾ ਆ, ਉਹਨੇ ਉੱਥੋਂ ਬੋਲਣਾ ਆ ਜੀ, ਗ੍ਰੀਨ ਲਾਈਟ ਤੇ ਨਾ ਦੌੜਨਾ ਆ ਤੇ ਰੈੱਡ ਲਾਈਟ ਤੇ ਨਾ ਸਟਾਪ ਹੋਣਾ ਆ। ਉਹ ਦੇਖੋ, ਉਹ ਦੇਖੋ, ਜਿਹੜਾ ਉਹ ਰੈੱਡ ਲਾਈਟ ਕਹੇ ਤੇ ਅੱਗੇ ਚੱਲ ਗਿਆ ਉਹਦੇ ਸਟਾਪ ਦੇਖਣ ਤੋਂ ਪਹਿਲਾਂ, ਤਾਂ ਉਹਨੂੰ ਉਹਦੀ ਜਗ੍ਹਾ ਤੇ ਪਹੁੰਚਾਉਣਾ ਇਹਨੇ। ਤੇ ਜਿਹੜਾ ਗ੍ਰੀਨ ਲਾਈਟ ਰੈੱਡ ਲਾਈਟ ਕਹਿੰਦੇ ਕਹਿੰਦੇ ਸਭ ਤੋਂ ਮੂਹਰੇ ਉਹ ਜਿੱਥੇ ਉਹ ਖੜ੍ਹਾ ਆ, ਉਹਨੂੰ ਪਾਰ ਕਰ ਗਿਆ ਬਾਊਂਡਰੀ ਲਾਈਨ ਨੂੰ, ਉਹ ਪਾਸ ਹੋ ਜਾਣੇ ਆ ਜੀ। ਤੇ ਜਿਹੜਾ ਲਾਸਟ ਰਹਿ ਗਿਆ ਉਹਨੇ ਅਗਲੀ ਜਿਹਦੀ ਵਾਰੀ ਦੇਣੀ ਆ। ਅੱਛਾ, ਕਿਹੜੇ ਸਿਰ ਵਾਰੀ ਆ ਗਈ? ਵਾਰੀ ਕਿਹੜੇ ਸਿਰ ਆਈ? ਉਹੀ ਆ। ਉਹ ਕਿੱਦਾਂ ਜਾਨੀ ਲਾਸਟ ਇੱਕ ਬੰਦਾ ਜਿਹੜਾ ਕਿੱਦਾਂ?
ਲਾਸਟ ਤੇ ਰਹਿ ਜਾਂਦਾ ਹੈ, ਨਹੀਂ ਪਾਰ ਕਰ ਪਾਉਂਦਾ ਹੈ।
ਹਾਂ। ਅੱਛਾ।
ਉਹ ਹਾਰ ਜਾਂਦਾ ਹੈ।
ਓਕੇ, ਓਕੇ, ਠੀਕ ਆ। ਤੇ ਉਹ ਬਰਫ਼ ਪਾਣੀ?
ਬਰਫ਼ ਪਾਣੀ।
ਹਾਂ।
ਉਹਦੇ ਵਿੱਚ ਜਿਹਦੀ ਵਾਰੀ ਹੁੰਦੀ ਹੈ ਬਰਫ਼ ਕਰਨ ਦੀ, ਉਹਨੂੰ ਭੱਜਣਾ ਹੁੰਦਾ ਹੈ, ਔਰ ਜਿਹੜੇ ਪਾਣੀ ਵਾਲੇ ਹੁੰਦੇ ਉਹਨਾਂ ਨੂੰ ਬਰਫ਼ ਵਾਲੇ ਤੋਂ ਬਚਣਾ ਹੁੰਦਾ। ਜੇ ਇੱਕ ਨੇ ਛੂਹ ਲਿਆ ਤਾਂ ਦੂਜੇ ਨਹੀਂ, ਦੂਜਾ ਬਚਾ ਸਕਦਾ ਹੈ ਆਪਣੇ ਉਹ ਪਾਣੀ ਵਾਲੇ ਨੂੰ।
ਉਹ ਵੀ ਬਰਫ਼ ਬਣ ਜਾਣੀ। ਚਲੋ, ਖੇਡ ਕੇ ਦਿਖਾਓ ਇੱਕ ਵਾਰੀ ਪਹਿਲਾਂ ਫਿਰ।
ਬਰਫ਼ ਪਾਣੀ, ਬਰਫ਼ ਪਾਣੀ, ਚਲੋ।
ਚਲੋ, ਚਲੋ, ਬਰਫ਼ ਪਾਣੀ, ਚਲੋ ਖੇਡ ਲਓ।
ਮੈਂ ਬਰਫ਼, ਹਾਂ, ਮੈਂ ਬਰਫ਼। ਚਲੋ ਭੱਜੋ।
ਅੱਧੇ
ਸਾਰੇ ਪਾਣੀ ਆ, ਚਲੋ ਭੱਜੋ।
ਤੂੰ ਕੱਲਾ ਬਰਫ਼ ਆ? ਲਓ ਜੀ, ਬਰਫ਼ ਪਾਣੀ ਗੇਮ ਆ। ਉਹ ਕੱਲਾ ਬਰਫ਼ ਆ, ਆਪਣਾ ਵੱਡਾ ਸਰਦਾਰ ਜਿਹੜਾ ਆ ਕਾਕਾ, ਤੇ ਬਾਕੀ ਸਾਰੇ ਪਾਣੀ ਆ ਤੇ ਪਾਣੀ ਨੂੰ ਟੱਚ ਕਰਕੇ ਬਰਫ਼ ਬਣਾਉਣਾ ਜੀ। ਅੱਛਾ, ਜਿਹੜਾ ਬਰਫ਼ ਬਣ ਗਿਆ, ਉਹ ਜਿਹੜਾ ਇੱਕ ਪਾਣੀ ਆ, ਉਹ ਪਾਣੀ ਨੂੰ ਛੁਡਾ ਵੀ ਸਕਦਾ ਆ ਕਿ ਫੇਰ ਹੈ ਨਾ, ਬਰਫ਼ ਤੋਂ ਪਾਣੀ ਬਣਾ ਸਕਦਾ ਆ। ਕਿਆ ਬਾਤ ਹੈ ਯਾਰ, ਸੱਚੀ ਕਿੰਨਾ ਸੋਹਣਾ ਟਾਈਮ ਸੀ ਨਾ। ਕਿੱਥੇ ਜ਼ਿੰਦਗੀ ਦੀ ਦੌੜ ਵਿੱਚ ਸਾਰੇ ਬਿਜ਼ੀ ਹੋ ਗਏ ਆਪਾਂ। ਸਭ ਤੋਂ ਹੈ ਨਾ ਲਾਈਫ ਦਾ ਵਧੀਆ ਦੌਰ ਆ ਇਹ। ਤੁਸੀਂ ਨਿਆਣੋ ਵੱਡੇ ਹੋ ਕੇ ਕੀ ਬਣਨਾ, ਇਹ ਦੱਸੋ ਪਹਿਲਾਂ। ਇੱਧਰ ਆਓ, ਗੱਲ ਸੁਣੋ, ਗੱਲ ਸੁਣੋ, ਇੱਧਰ ਆਓ। ਵੱਡੇ ਹੋ ਕੇ ਕੀ ਬਣਨਾ, ਇੱਕ ਕੱਲਾ ਕੱਲਾ?
ਮੈਂ ਤਾਂ ਕੰਮ ਏਦਾਂ।
ਚੱਲ ਤੂੰ ਦੱਸ।
ਯੂਟਿਊਬਰ।
ਯੂਟਿਊਬਰ? ਕਾਹਤੋਂ? ਉਦਾਂ ਹੀ? ਨਹੀਂ, ਮਤਲਬ ਕਾਹਤੋਂ, ਰੋਟੀ ਕਿੱਥੋਂ ਖਾਣੀ ਹੈ? ਯੂਟਿਊਬ ਤੋਂ ਪੈਸਾ ਆਉਂਦਾ? ਤੂੰ ਪੁਲਿਸ ਬਣਨਾ ਹੈ? ਹੈਂ? ਕੀ ਬਣਨਾ?
ਮੇਰੇ ਤੋਂ ਪੁੱਛੋ ਪਹਿਲਾਂ।
ਤੂੰ ਪੁੱਛੋ?
ਨਹੀਂ, ਮੇਰੇ ਤੋਂ ਪੁੱਛੋ ਪਹਿਲਾਂ।
ਹਾਂ, ਚੱਲ, ਅੱਛਾ, ਅੱਛਾ, ਚੱਲ।
ਮੈਂ ਵਿਰਾਟ ਕੋਹਲੀ ਬਣਨਾ।
ਵਿਰਾਟ ਕੋਹਲੀ ਬਣਨਾ? ਵਾਹ, ਕਿਆ ਬਾਤ ਹੈ। ਵਿਰਾਟ ਕੋਹਲੀ ਬਣਨਾ ਮੁੰਡੇ ਨੇ। ਅੱਛਾ, ਠੀਕ ਹੈ। ਕ੍ਰਿਕਟ ਖੇਡਦਾ ਹੁੰਦਾ?
ਹਾਂ।
ਦੇਖਦਾ?
ਦਿਖਾ ਬੈਟ ਦਿਖਾ ਦੇ। ਦੇਖੋ ਚਾ। ਹਾਂ ਬਈ, ਤੂੰ ਕੀ ਬਣਨਾ ਪੁੱਤ? ਚੱਲ ਦੱਸ। ਡਾਕਟਰ ਬਣਨਾ ਆ? ਫਿਰ ਡਾਕਟਰ ਬਣ ਕੇ ਕੀ ਕਰੂੰਗੀ?
ਟਾਂਕੇ ਲਾਉਂਗੀ।
ਉਹ ਫਨੀ ਟਾਂਕੇ। ਅੱਛਾ ਲਓ ਜੀ, ਕਿੱਟ ਵੀ ਹੈ ਮੁੰਡੇ ਕੋਲ, ਵਿਰਾਟ ਕੋਹਲੀ ਹੈ ਨਾ, ਜਮਸ਼ੇਰ ਦਾ ਆਉਣ ਵਾਲਾ ਨਾ ਬਈ, ਹਨਾ? ਤੇ ਅੱਛਾ, ਡਾਕਟਰ ਬਣਨਾ, ਤੂੰ ਕੀ ਬਣਨਾ? ਇੰਜੀਨੀਅਰ। ਕਾਹਦਾ ਇੰਜੀਨੀਅਰ? ਬਹੁਤ ਤਰ੍ਹਾਂ ਦੇ ਹੁੰਦੇ ਆ।
ਲਾਈਟਾਂ ਵਾਲਾ।
ਲਾਈਟਾਂ ਵਾਲਾ ਕਿਹੜਾ ਮਾਮਾ?
ਇਲੈਕਟ੍ਰੋਨਿਕ।
ਅੱਛਾ, ਤੈਨੂੰ ਪਤਾ ਹੈ, ਤੂੰ ਤਾਂ ਬਣਨਾ ਡਾਕਟਰ। ਅੱਛਾ, ਦੱਸ ਦੱਸ ਕੀ ਬਣਨਾ? ਇਹ ਕਾਹਦਾ ਇੰਜੀਨੀਅਰ ਬਣਨਾ?
ਮਕਾਨ ਜਿਹੜੇ ਬਣਾਉਂਦੇ ਹੁੰਦੇ।
ਅੱਛਾ, ਆਰਕੀਟੈਕਟ ਬਣਨਾ ਤੂੰ ਨਾ। ਓਕੇ, ਠੀਕ ਆ। ਹੋਰ? ਹਾਂਜੀ, ਤੁਸੀਂ ਕੀ ਬਣਨਾ? ਫੌਜੀ। ਫੌਜੀ, ਫੌਜੀ, ਫੌਜ ਜਾਣਾ। ਫਿਰ ਫੌਜ ਜਾ ਕੇ ਕੀ ਕਰਨਾ?
ਦੇਸ਼ ਦੀ ਰੱਖਿਆ ਕਰਨੀ।
ਦੇਸ਼ ਦੀ ਰੱਖਿਆ ਕਰਨੀ ਆ, ਤੂੰ ਕਰ ਲੂਗਾ ਅੱਛਾ? ਵਾਹ, ਕੀ ਬਾਤ ਹੈ। ਚੱਲ ਵੀ ਤੂੰ ਦੱਸ।
ਮੈਂ ਵੀ ਫੌਜੀ ਬਣਨਾ।
ਫੌਜੀ ਬਣਨਾ ਹੈ?
ਡਿੱਗਿਆ ਹੋਇਆ ਫੌਜੀ।
ਡਿੱਗਿਆ ਨਹੀਂ ਯਾਰ, ਨਹੀਂ, ਹੱਲੇ ਨਹੀਂ। ਅੱਛਾ, ਦੱਸ ਦੱਸ, ਫੌਜੀ ਬਣਨਾ ਹੈ ਫਿਰ ਤੂੰ ਤੇ ਅੱਛਾ, ਫਿਰ ਫੌਜੀ ਬਣ ਕੇ ਕੀ ਕਰਨਾ ਹੈ?
ਮੈਂ ਦੇਸ਼ ਦੀ ਰੱਖਿਆ ਕਰਨੀ।
ਰੱਖਿਆ ਕਰਨੀ ਹੈ। ਤੇ ਇਹਨਾਂ ਗੱਲ ਕਰ ਲਈ ਆ ਬਸ। ਹਾਂਜੀ, ਪਰ ਤੁਸੀਂ ਕੀ ਬਣਨਾ?
ਡਾਕਟਰ।
ਡਾਕਟਰ ਬਣਨਾ। ਯਾਰ, ਹੱਸਦੇ ਕਾਹਤੋਂ ਆ? ਤੁਸੀਂ ਕੀ ਬਣਨਾ?
ਟੀਚਰ।
ਟੀਚਰ ਬਣਨਾ, ਕਾਹਤੋਂ? ਨਹੀਂ, ਨਹੀਂ, ਰੁਕੋ, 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 ਰੁਕੋ। ਅੱਛਾ, ਅੱਛਾ, ਮੇਰਾ ਪੁੱਤ ਦੱਸ, ਟੀਚਰ ਕਾਹਤੋਂ ਬਣਨਾ ਹੈ? ਨਹੀਂ, ਨਹੀਂ, ਇਦਾਂ ਨਹੀਂ ਕਰਨਾ। ਤੁਹਾਡੀ ਵਾਰੀ ਨਹੀਂ ਬੋਲੀ ਨਾ, ਓਏ, ਤੁਹਾਡੀ ਵਾਰੀ ਨਹੀਂ ਬੋਲੀ ਵੇ। ਤੁਸੀਂ ਗੰਦੇ ਬੱਚੇ, ਸਾਰਾ ਤੁਹਾਨੂੰ ਦੇਖਣਾ, ਤੁਸੀਂ ਗੰਦੇ ਬੱਚੇ ਆ। ਅੱਛਾ, ਨਹੀਂ, ਗਲਤ ਗੱਲ ਆ, ਦੇਖ ਲੈ, ਸਾਰਿਆਂ ਨੇ ਦੇਖਣਾ ਤੇਰੀ ਵੀਡੀਓ। ਅੱਛਾ, ਪਰ ਟੀਚਰ ਕਾਹਤੋਂ ਬਣਨਾ?
ਨਿਆਣਿਆਂ ਨੂੰ ਪੜ੍ਹਾਉਣ ਵਾਸਤੇ।
ਨਿਆਣਿਆਂ ਨੂੰ ਪੜ੍ਹਾਉਣਾ। ਤੇ ਤੇਰੀ ਟੀਚਰ ਚੰਗੀਆਂ ਸਾਰੀਆਂ? ਕੀ ਸਭ ਤੋਂ ਵਧੀਆ ਟੀਚਰ ਕਿਹੜੀ ਤੇਰੀ?
ਮੇਰੀ ਤਾਂ ਮੈਥ ਦੀ।
ਹੈ? ਮੈਥ ਦੀ। ਕੀ ਨਾਮ ਉਹਨਾਂ ਦਾ? ਨਾਮ ਕੀ ਹੈ?
ਮੀਨਾ ਮੈਮ।
ਮੀਨਾ ਮੈਮ ਕਿੱਥੋਂ ਆਉਂਦੇ ਆ?
ਉਹ ਸਾਨੂੰ ਦੱਸਿਆ।
ਉਹਨੂੰ ਦੱਸਿਆ। ਓਕੇ, ਮੀਨਾ ਮੈਮ ਤੁਹਾਡੇ ਬੈਸਟ ਟੀਚਰ ਹੈ ਨਾ? ਓਕੇ।
ਵੀਨਾ ਮੈਮ।
ਵੀਨਾ, ਵੀਨਾ?
ਵੀਨਾ ਮੈਮ।
ਵੀਨਾ ਮੈਮ, ਠੀਕ ਹੈ ਜੀ।
ਮੈਨੂੰ ਵੀ ਵੈਸੇ ਲੱਗਦਾ ਬਹੁਤ ਵਧੀਆ।
ਵਧੀਆ ਲੱਗਦੇ ਆ?
ਸੋਨੀਆ ਮੈਮ ਵੀ।
ਠੀਕ ਹੈ, ਲਓ ਜੀ, ਦੇਖੋ ਜਿਹੜੇ ਹੈ ਨਾ ਬੱਚਿਆਂ ਨੂੰ ਵਧੀਆ ਲੱਗਦੇ ਆ, ਚੰਗੀ ਤਰ੍ਹਾਂ ਪੜ੍ਹਾਉਂਦੇ ਆ, ਉਹ ਵੀ ਚੰਗੇ ਲੱਗਦੇ ਆ।
ਸੀਮਾ ਮੈਮ ਵੀ ਔਰ ਸੁਨੀਤਾ ਮੈਮ ਵੀ।
ਅੱਛਾ ਜੀ, ਇੰਗਲਿਸ਼ ਵਾਲੇ ਮੈਮ। ਤੁਸੀਂ ਸਾਰੇ ਇੱਕੋ ਸਕੂਲੇ ਪੜ੍ਹਦੇ ਆ? ਹਾਂ, ਤੁਸੀਂ?
ਮੈਂ ਇਨੋਸੈਂਟ ਹਾਰਟ ਸਕੂਲ ਪੜ੍ਹਦਾ।
ਓਕੇ, ਓਕੇ, ਤੁਸੀਂ ਪਤਾ ਕਿੱਥੇ?
ਮਾਡਲ, SD model ਮੇਰਾ।
ਅੱਛਾ, ਤੁਸੀਂ ਦੋਨੇ SD model, ਉਹ ਦੂਜਾ ਵੀ ਹੈ ਨਾ। ਓਕੇ, ਓਕੇ। ਤੁਸੀਂ ਕਿੱਥੇ ਪੜ੍ਹਦੇ ਆ ਨਾ?
ਮੈਂ ਖੇੜੇ।
ਖੇੜੇ ਕਿੱਥੇ? ਪੂਰਾ ਬੋਲਣਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ ਨਾ? ਹਾਂ, ਜੋ ਵੀ ਹੈਗਾ। ਫਿਰ ਸਹੀ ਨਾਂ ਲਿਆ ਤਾਂ ਡਰਦਾ ਕਾਹਤੋਂ ਆ? ਇੰਨਾ ਵਧੀਆ ਤੁਹਾਡਾ ਸਕੂਲ ਹੈ, ਵਧੀਆ ਨਹੀਂਗਾ?
ਆ ਜਾ ਅੰਦਰ ਦੇ ਆਪਣੇ।
ਵਧੀਆ ਨਾ?
ਭੱਜ ਕੇ
ਸਕੂਲ ਦਾ ਨਾਮ? ਓਏ, ਸਕੂਲ ਦਾ ਨਾਮ? ਨਹੀਂ ਬਈ, ਲਓ ਜੀ, ਸੋ ਇਹ ਆ ਉਹ ਲਾਈਫ ਜਿਹੜੀ ਆਪਾਂ ਗਵਾ ਚੁੱਕੇ ਆ, ਸਮਾਂ ਲੰਘ ਗਿਆ। ਸੋ ਬੜਾ ਚੰਗਾ ਲੱਗਿਆ ਨਾ ਨਿਆਣਿਆਂ ਨੂੰ ਅੱਜ ਇੰਨੇ ਖੁਸ਼ ਦੇਖ ਕੇ। 2 ਮਿੰਟ ਰੁਕੇ। ਰੋਜ਼ ਦੀ ਭੱਜ ਦੌੜ ਦੀ ਜ਼ਿੰਦਗੀ ਵਿੱਚੋਂ ਨਾ ਇਹਨਾਂ ਬੱਚਿਆਂ ਨੇ ਅੱਜ ਉਹ ਸਾਰਾ ਦੁਬਾਰਾ, ਤੂੰ ਵੀ ਆ, ਚਲ ਆ ਜਾ, ਆ ਜਾ, ਆ ਜਾ, ਆ ਜਾ। ਸੋ ਆਹ ਦੇਖੋ, ਜਿਹੜੇ ਨਾ ਕਈ ਕਰਦੇ ਰਹਿੰਦੇ ਵਿਊ ਲੈਣ ਲਈ ਵੀਡੀਓ ਪਾਤੀ ਜਾਂ ਹੋਰ ਜਿਹੜੇ ਗੰਦੇ ਜਿਹੇ ਕਮੈਂਟ ਕਰਦੇ ਆ, 3 ਸਾਲ ਦੇ ਵਿੱਚ ਆਹ ਕਮਾਇਆ ਜੀ, ਆਹ ਪਿਆਰ ਬੱਚਿਆਂ ਦਾ, ਦੁਆਵਾਂ ਜਿਹੜੇ NRIs ਆ। ਅੱਛਾ ਆ ਜਾ ਪੁੱਤ, ਇੱਧਰ ਆ, ਇੱਧਰ ਆ। ਨਹੀਂ ਨਹੀਂ, ਆ ਜਾ ਪਹਿਲਾਂ, ਲੱਸੀ ਤੁਸੀਂ ਛੱਡ, ਹੁਣ ਪਾਪਾ ਲੈ ਜਾਣੇ ਆ ਪਾਪੇ ਨੇ। ਅੱਛਾ ਪਹਿਲਾਂ ਨਾਂ ਦੱਸ ਆਪਣਾ, ਤਾਂ ਮੈਂ ਨਾਂ ਦੱਸ ਪਹਿਲਾਂ ਆਪਣਾ।
ਮਾਨਵੀ।
ਮਾਨਵੀ।
ਹਾਂਜੀ।
ਅੱਛਾ, ਕਿਹੜੀ ਕਲਾਸ ਪੜ੍ਹਦੀ ਆ?
8ਵੀਂ 'ਚ, 8।
ਕਿਹੜੇ ਸਕੂਲ?
ਇਨੋਸੈਂਟ।
ਇਨੋਸੈਂਟ। ਵੱਡੇ ਹੋ ਕੇ ਕੀ ਬਣਨਾ?
ਮੈਂ ਕੁਛ ਵੀ ਨਹੀਂ।
ਕਾਹ ਤੋਂ?
ਮੈਂ ਸੋਚਿਆ ਨਹੀਂ ਹਲੇ।
ਸੋਚਿਆ ਨਹੀਂ ਹਲੇ? ਤੇ ਇਹ ਸਾਰੇ ਸੋਚ ਕੇ ਬੈਠੇ ਆ, ਤੇ ਤੋਂ ਛੋਟੇ ਵੀ।
ਉਹਨਾਂ ਦਾ ਦੇਖੋ ਚੇਂਜ ਹੋ ਜਾਣਾ, 8ਵੀਂ ਤੋਂ ਬਾਅਦ ਸਾਰੇ ਦੇ ਚੇਂਜ ਹੋਏ ਨੇ।
ਤੂੰ ਇਨੋਸੈਂਟ, ਤੈਨੂੰ ਪਤਾ ਅੱਠਵੀਂ ਤੋਂ ਬਾਅਦ ਚੇਂਜ ਹੋ ਜਾਂਦਾ ਕਿੱਦਾਂ?
ਸਾਰੇ ਦੇ ਵਿਚਾਰ ਚੇਂਜ ਹੋਏ ਨੇ ਜਦੋਂ ਪੜ੍ਹਾਈ ਔਖੀ ਲੱਗਣ ਲੱਗ ਪੈਣੀ।
ਅੱਛਾ, ਤੇਰੀ ਪੜ੍ਹਾਈ ਔਖੀ ਹੈ ਕਿ ਸੌਖੀ ਪੁੱਤ?
ਹਾਂਜੀ।
ਤੁਹਾਡੀ ਪੜ੍ਹਾਈ ਸੌਖੀ ਕਿ ਔਖੀ?
ਔਖੀ ਹੈ।
ਔਖੀ ਹੈ। ਤੇ ਸੋਚਿਆ ਕੁਛ ਵੀ ਨਹੀਂ ਨਾ ਕੀ ਬਣਨਾ? ਓਕੇ, ਠੀਕ ਆ। ਪੜ੍ਹਨਾ ਚੰਗਾ ਲੱਗਦਾ?
ਹਾਂਜੀ, ਪੜ੍ਹ ਲੈਂਦੇ।
ਪੜ੍ਹਨਾ ਚੰਗਾ ਲੱਗਦਾ? ਅੱਛਾ, ਤੁਹਾਨੂੰ ਕਿਹਨੂੰ ਕਿਹਨੂੰ ਪੜ੍ਹਨਾ ਚੰਗਾ ਲੱਗਦਾ, ਕਿਹਨੂੰ ਨਹੀਂ ਲੱਗਦਾ, ਦੱਸੋ ਪਹਿਲਾਂ।
ਪੜ੍ਹਾਈ ਕਰਨਾ ਮੈਨੂੰ ਤਾਂ ਬਹੁਤ ਵਧੀਆ ਲੱਗਦਾ।
ਹਾਂ ਬਈ, ਕੋਈ ਨਹੀਂ ਜਿਹਨੂੰ ਚੰਗੀ ਨਹੀਂ ਲੱਗਦੀ ਪੜ੍ਹਾਈ? ਹਾਂ ਹਾਂ, ਤੁਹਾਨੂੰ ਚੰਗੀ ਲੱਗਦੀ ਪੜ੍ਹਾਈ? ਅੱਛਾ ਵੀ ਨਿਆਣੇ ਇੰਟੈਲੀਜੈਂਟ ਸਾਰੇ ਕਹਿੰਦੇ ਪੜ੍ਹਾਈ ਬਹੁਤ ਵਧੀਆ ਲੱਗਦੀ ਆ।
ਮੈਨੂੰ ਵੀ ਲੱਗਦੀ।
ਤੈਨੂੰ ਵੀ ਲੱਗਦੀ ਆ? ਤੂੰ ਤਾਂ ਹੈਲਥੀ ਆ, ਤੂੰ ਤਾਂ ਹੈਲਥੀ ਬਹੁਤ ਆ ਮੁੰਡਾ।
ਇਹਨੂੰ ਵੀ ਕਰਾਂ ਮਰੇ।
ਹੈਲੋ, ਸਤਿ ਸ਼੍ਰੀ ਅਕਾਲ ਕਰਦੇ ਪਏ ਕਰਦੇ ਇਦਾਂ ਥੋੜ੍ਹਾ ਕਰੀ ਹੁੰਦੀ ਆ।
ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ
ਸਤਿ ਸ਼੍ਰੀ ਅਕਾਲ ਕਰਦੇ ਮੇਰਾ ਪੁੱਤ। ਨਹੀਂ ਬਈ, ਇਹ ਨਹੀਂ ਕਰਦੀ।
ਕਰਦੇ।
ਲਓ ਜੀ, ਇਹ ਲਾਈਫ ਨੂੰ ਇੰਜੋਏ ਜ਼ਰੂਰ ਕਰਿਓ। ਇਹਨਾਂ ਬੱਚਿਆਂ ਲਈ ਲਾਈਕ, ਸ਼ੇਅਰ, ਕਮੈਂਟ ਕਰਿਓ। ਆਪਣੇ ਬਚਪਨ ਦੀ ਕੋਈ ਯਾਦ ਤੁਸੀਂ ਭੇਜ ਸਕਦੇ ਹੋ ਸਾਨੂੰ ਲਿਖ ਕੇ। ਤੇ ਕਿਹਨੂੰ ਕਿਹਨੂੰ ਹਨਾ ਸਭ ਤੋਂ ਵੱਧ ਬਚਪਨ ਪਿਆਰਾ ਲੱਗਦਾ ਪੂਰੀ ਜ਼ਿੰਦਗੀ 'ਚੋਂ? ਬਹੁਤ ਸਾਰਾ ਪੈਸਾ ਜ਼ਿੰਦਗੀ 'ਚ ਆ ਜਾਊਗਾ, ਬਹੁਤ ਸਾਰੀਆਂ ਕੋਠੀਆਂ ਹਨਾ, ਸਾਰਾ ਕੁਝ ਮਿਲ ਜੂਗਾ, ਪਰ ਬਚਪਨ ਨਹੀਂ ਮਿਲਦਾ ਨਾ। ਜਿਹੜਾ ਸਮਾਂ ਕਹਿ ਲਈਏ ਬੀਤਿਆ ਹੋਇਆ ਤੇ ਜ਼ਿੰਦਗੀ ਦੇ ਸਾਰੇ ਸਮੇਂ 'ਚ ਸਭ ਤੋਂ ਸੋਹਣਾ ਸਮਾਂ ਜਿਹੜਾ, ਜਦੋਂ ਇਸ ਵੇਲੇ ਕੋਈ ਫਿਕਰ ਫਾਕਾ ਨਹੀਂ। ਮੈਂ ਵੀ ਘਰੋਂ ਕੰਮ ਤੇ ਨਿਕਲਿਆ ਆਇਆ, ਕਿਸੇ ਉਹ ਸਮਾਨ ਲੈ ਕੇ ਜਾਣਾ ਵਾਪਸ, ਹਰ ਕੋਈ ਆਪਣੇ ਆਪਣੇ ਕੰਮ ਤੇ ਹੁਣ ਇਸ ਵੇਲੇ ਜਦੋਂ ਸ਼ਾਮ ਨੂੰ ਇੱਥੇ ਬੱਚੇ ਖੇਡ ਰਹੇ ਅੱਜ। ਤੇ ਯਾਰ miss you all brother and sisters, ਜਿਹੜੇ ਸਾਰੇ ਜਿਹੜੇ ਬਜ਼ੁਰਗ ਵੀ ਆ ਯਾਰ, ਬਹੁਤ ਬਹੁਤ ਪਿਆਰ ਨਾ ਮਨ ਭਰਨ ਡਿਆ ਦੇਖ ਕੇ ਯਾਰ ਇੰਨੇ ਬੱਚਿਆਂ ਦਾ ਜਿਹੜਾ ਆਹ ਚੀਜ਼ ਨਾ। ਚਲੋ ਠੀਕ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਮਸ਼ੇਰ ਪਿੰਡ ਦੇ ਆਪਣੇ ਛੋਟੇ ਛੋਟੇ ਬੱਚੇ, ਇਦਾਂ ਦੀ ਹੋਰ ਵੀਡੀਓ ਬਣਾ ਕੇ ਤੁਹਾਡੇ ਲਈ ਲੈ ਕੇ ਆਉਂਗਾ ਇਦਾਂ ਹੀ ਬਚਪਨ ਦੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਬਾਈ, ਸਾਰੇ ਜਿਹੜੇ ਜਿਹੜੇ ਨਾ ਆਪਣੀ ਆਡੀਅੰਸ ਦੇਖਦੀ ਪਈ, ਉਹਨਾਂ ਨੂੰ ਓਕੇ ਬਾਏ ਕਹੋ। ਵਾਹਿਗੁਰੂ ਜੀ ਕਾ ਖਾਲਸਾ। ਚਲੋ ਜੀ, ਓਕੇ ਬਾਏ, ਬਸ ਠੀਕ ਹੈ। ਓਕੇ।